Hello, hello, hello. ਹਾਂਜੀ ਗੁਰਜੰਟ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਗੱਲ ਕਰਵਾਇਓ ਜੀ।
ਹਾਂਜੀ ਹਾਂਜੀ, ਦੱਸੋ ਜੀ, ਕਰੋ ਗੱਲ ਜੀ ਸੰਗਤ ਨਾਲ।
ਪੇਜ ਤੇ ਕਰੋ।
ਪੇਜ ਤੇ ਹੈ ਜੀ, ਪੇਜ ਤੇ।
ਪੇਜ ਤੇ ਕਰੋ।
ਪੇਜ ਤੇ ਹੈ ਜੀ।
ਹੈਲੋ।
ਹਾਂਜੀ ਹਾਂਜੀ, ਪੇਜ ਤੇ ਤੁਸੀਂ ਇਸ ਟਾਈਮ।
ਹੈਲੋ, ਹਾਂਜੀ, ਗੁਰਜੰਟ ਸਿੰਘ ਬੋਲ ਰਿਹਾ ਜੀ।
ਹਾਂਜੀ ਹਾਂਜੀ, ਦੱਸੋ ਭਾਜੀ, ਸਾਰੇ ਸੁਣ ਰਹੇ ਜੀ।
ਭਾਈ, ਤੁਸੀਂ ਪੇਜ ਤੇ ਲਾਈਵ ਹੋ ਤੁਸੀਂ?
ਹਾਂਜੀ, ਮੈਂ ਲਾਈਵ ਹੈ ਜੀ ਇਸ ਟਾਈਮ।
ਹਾਂਜੀ ਹਾਂਜੀ, ਤੇ ਕਰੋ, ਪੁੱਛੋ ਜੀ ਤੁਸੀਂ ਹੁਣ ਜੋ ਆ ਵੀਰ ਗੱਲ ਕਰ ਰਿਹਾ।
ਹੈਲੋ, ਹੈਲੋ।
ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ ਜੀ।
ਹਾਂਜੀ ਭਾਈ ਸਾਹਿਬ, ਪਹਿਲਾਂ ਤਾਂ ਤੁਸੀਂ ਸਾਰੀ ਸੰਗਤ ਨੂੰ ਇਹ ਦੱਸੋ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਕਿ ਜਿਹੜਾ ਗੁਰੂ ਘਰ ਦੇ ਵਿੱਚ ਤੁਸੀਂ ਮਿਲਣ ਤੋਂ ਮਨਾ ਕਰ ਦਿੱਤਾ, ਠੀਕ ਹੈ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਪਹਿਲੀ ਗੱਲ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਜੀ, ਗੁਰੂ ਘਰ ਦੇ ਵਿੱਚ ਅਸੀਂ ਕਿਹਾ ਵੀ ਸੰਗਤ ਕਿਤੇ ਉੱਥੇ ਆਪਸ ਵਿੱਚ ਉਲਝ ਨਾ ਜਾਵੇ।
ਹਾਂਜੀ।
ਅਸੀਂ ਨਹੀਂ ਵਾਲਾ ਮਾਮਲਾ ਚਾਹੁੰਦੇ ਸੀਗੇ।
ਠੀਕ ਜੀ।
ਠੀਕ ਹੈ ਜੀ। ਇਹਨੂੰ ਕਿਹਾ ਸੀ ਵੀ ਪਬਲਿਕ ਪਲੇਸ ਰੱਖ, ਕੋਈ ਪਾਰਕ ਰੱਖ, ਕੋਈ ਵੀ ਜਗ੍ਹਾ ਰੱਖ ਲਾ।
ਹਾਂਜੀ।
ਇਹਨੇ ਜੀ ਫਿਰ ਇਹ ਪਾਰਕ ਰੱਖਿਆ ਇੱਕ।
ਹਾਂਜੀ ਹਾਂਜੀ।
ਇਹਨੇ ਰੌਲਾ ਪਾਤਾ ਜੀ ਇੱਥੇ ਫਲਾ ਆਹ ਐਡਰੈਸ ਆ, ਸਾਰੇ ਜਾਣੇ ਇੱਥੇ ਪਹੁੰਚ ਜਾਓ, ਆਪਾਂ ਇਹਨਾਂ ਨਾਲ ਇੱਥੇ ਗੱਲ ਕਰਨੀ ਆ।
ਠੀਕ ਜੀ।
ਤੇ ਚਲੋ ਅਸੀਂ ਇਹਨੂੰ ਕਿਹਾ ਸੀ ਵੀ ਆਪਾਂ ਪੰਜ ਪੰਜ ਬੰਦੇ ਆਵਾਂਗੇ, ਤੂੰ ਜਗ੍ਹਾ
ਹਾਂਜੀ ਹਾਂਜੀ।
ਹੋ ਕੇ ਦੱਸਾਂਗੇ, ਸਾਰੇ ਜਾਣੇ ਲਾਈਵ ਦੇਖ ਲੈਣਗੇ।
ਹਾਂਜੀ।
ਪੰਜਾਬ ਦੀ ਸੰਗਤ ਆ ਚਾਹੇ ਹੋਰ ਨੇ, ਸਾਰੇ ਜਾਣੇ ਦੇਖ ਰਹੇ ਸੀਗੇ।
ਹਾਂਜੀ। ਹਾਂਜੀ।
ਤੇ ਇਹਨੇ ਜੀ ਕੀ ਕੀਤਾ ਬੰਦੇ ਨੇ, ਚਲੋ ਪਾਤਾ ਉਹ, ਸਾਰਿਆਂ ਨੂੰ ਦਿਖਾਤਾ, ਕੋਈ ਗੱਲ ਨਹੀਂ, ਦਿਖਾ ਦੇਵੇ।
ਹਾਂਜੀ। ਹਾਂਜੀ।
ਅਸੀਂ ਤਾਂ ਇਹੀ ਕਹਿੰਦੇ ਸੀ ਵੀ ਸੰਗਤ ਨਾਲ ਵੀ ਆਪਸ 'ਚ ਉੱਥੇ ਇਕੱਠੇ ਨਾ ਹੋ ਜਾਣ।
ਹਾਂਜੀ।
ਹੁਣ ਅਸੀਂ ਜਦੋਂ ਉੱਥੇ ਪਹੁੰਚੇ ਆ ਜੀ, ਸਾਰੇ ਜਾਣੇ ਸਿੰਘ ਪਹੁੰਚੇ ਉੱਥੇ, ਸੰਗਤ ਸੀਗੀ, ਚਲੋ 35-40 ਜਾਣੇ ਲਾ ਲਓ, ਸੰਗਤ ਸੀਗੀ ਉੱਥੇ।
ਹਾਂਜੀ। ਹਾਂਜੀ।
ਅਸੀਂ 10 ਕੁ ਮਿੰਟ ਹੋਏ ਸਾਨੂੰ ਖੜਿਆਂ ਨੂੰ ਤਾਂ ਉੱਥੇ ਇਹਦੇ ਬੰਦਿਆਂ ਦੀਆਂ ਗੱਡੀਆਂ ਆਈਆਂ।
ਹਾਂਜੀ।
ਇੱਥੇ ਇਹਦੇ ਬੰਦਿਆਂ ਦੀਆਂ ਗੱਡੀਆਂ ਆਈਆਂ ਤਾਂ ਉਹ ਆਏ ਚਲੋ, ਤੇ ਨਾਲ ਹੀ ਜਦੇ ਪੁਲਿਸ ਆ ਗਈ।
ਹਾਂਜੀ।
ਤੇ ਪੁਲਿਸ ਆਈ ਹੋਈ ਤਾਂ ਮੈਂ ਇਹਨਾਂ ਨੂੰ, ਚਲੋ ਇਹ ਜਦ ਨੂੰ ਪਹਿਲਾਂ ਆ ਗਏ ਸੀ, ਇਹਨੂੰ ਪੁੱਛਿਆ ਭਾਈ ਵੱਡਾ ਗਰੇਵਾਲ ਕਿੱਥੇ ਆ? ਇਹ ਕਹਿੰਦੇ ਉਹਦੇ ਬਿਹਾਫ ਤੇ ਅਸੀਂ ਆਏ ਆ। ਹੁਣ ਇਹ ਗੱਲ ਸੰਗਤ ਨੋਟ ਕਰੇ, ਇਹ ਕਹਿ ਰਿਹਾ ਸੀਗਾ ਕਿ ਫਲਾਣੇ ਪਾਰਕ 'ਚ ਆਉਣ ਸਾਰੇ ਜਾਣੇ, ਆਪਾਂ ਇਹਨਾਂ ਨਾਲ ਮੁਲਾਕਾਤ ਕਰਨੀ ਆ।
ਹਾਂਜੀ।
ਹੁਣ ਜਦ ਦਾਸ ਹੋਣੀ ਉੱਥੇ ਪਹੁੰਚੇ ਨੇ ਪਬਲਿਕ ਪਲੇਸ ਤੇ ਉੱਥੇ ਗੱਲ ਕਰਨ ਦੀ ਖਾਤਰ, ਤਾਂ ਇਹਨੇ ਆਪਣੇ ਬੰਦੇ ਭੇਜ ਤੇ ਆਪ ਨਹੀਂ ਪਹੁੰਚਿਆ ਉੱਥੇ।
ਹਾਂ, ਸਹੀ ਗੱਲ ਹੈ ਜੀ। ਆਪ ਨਹੀਂ ਆਇਆ।
ਹਾਂਜੀ, ਆਪ ਨਹੀਂ ਆਇਆ ਇਹ ਉੱਥੇ, ਇਹਨੇ ਬੰਦੇ ਭੇਜੇ ਨੇ ਤੇ ਉੱਥੇ ਉਹ ਬੰਦੇ ਪੁਲਿਸ ਵੀ ਲੈ ਕੇ ਆਏ ਨੇ, ਮਗਰੇ ਪੁਲਿਸ ਆਈ ਆ। ਪੁਲਿਸ ਆ ਕੇ ਕਹਿੰਦੀ ਵੀ ਸਾਨੂੰ we get information from a page.
ਹਾਂਜੀ।
ਉਹਨੇ ਇੰਗਲਿਸ਼ 'ਚ ਇਹ ਗੱਲ ਕਹੀ।
ਸਹੀ ਗੱਲ ਹੈ।
You are doing something wrong over here, ਉਹ ਕਹਿੰਦੇ।
ਠੀਕ।
ਤੇ ਉਹ ਕਹਿੰਦੇ ਤੁਸੀਂ ਕੁਝ ਗਲਤ ਕਰਨ ਜਾ ਰਹੇ ਹੋ ਉਰੇ, ਸਾਨੂੰ ਪੇਜ ਤੋਂ ਕਿਸ ਤੋਂ ਇਨਫੋਰਮੇਸ਼ਨ ਮਿਲੀ ਆ?
ਹਾਂਜੀ।
ਤੇ ਇੱਥੇ ਵੀਰ ਹੋਣੀ ਕਹਿੰਦੇ ਸਾਰੇ ਜਾਣੇ ਕਹਿਣ ਲੱਗੇ ਬਈ ਉਸ ਤਾਂ ਅਸੀਂ ਕੁਛ ਨਹੀਂ ਗਲਤ ਕਰ ਰਹੇ। ਉਹ ਕਹਿੰਦੇ ਦੇਖੋ ਵੀ ਤੁਹਾਨੂੰ ਜਾਣਾ ਪੈਣਾ ਇੱਥੇ According to Australian law ਇਹ ਠੀਕ ਨਹੀਂ ਹੈਗੀ ਗੱਲ, ਤੁਹਾਨੂੰ ਜਾਣਾ ਪੈਣਾ।
ਹਾਂਜੀ, ਠੀਕ।
ਮੈਂ ਉਸੇ ਸਮੇਂ ਲਾਈਵ ਹੋਇਆ ਉੱਥੇ।
ਨਹੀਂ ਨਹੀਂ, ਬਿਲਕੁਲ ਤੁਸੀਂ ਲਾਈਵ ਹੋਏ, ਇਹ ਕਾਹਤੋਂ ਨਹੀਂ ਲਾਈਵ ਹੋਇਆ ਉੱਥੋਂ ਜਾਂ ਗਏ ਨਹੀਂ ਉੱਥਾ?
ਹਾਂਜੀ, ਇਹ ਹੈ ਉਹ ਨਹੀਂ ਸੀ, ਇਹ ਬੰਦਾ ਉੱਥੇ ਹੈ ਉਹ ਹੀ ਨਹੀਂ ਸੀ, ਇਹਨੇ ਲਾਈਵ ਕਿੱਥੋਂ ਹੋਣਾ ਸੀ?
ਉਹੀ ਕਹਿ ਰਿਹਾ ਭਾਜੀ।
ਮੈਂ ਲਾਈਵ ਹੋਇਆ, ਮੈਂ ਦੱਸਿਆ ਵੀ ਆਹ ਪੁਲਿਸ ਦੀ ਗੱਡੀ ਖੜੀ ਆ, ਉਹ ਲਾਈਟਾਂ ਮੱਚਦੀਆਂ ਨੇ, ਅਸੀਂ ਚੱਲੇ ਆ ਇੱਥੋਂ।
ਹਾਂਜੀ।
ਉਹ ਕਹਿੰਦੇ ਨੇ ਵੀ ਆਸਟ੍ਰੇਲੀਅਨ ਲਾਅ ਦੇ ਅਕੋਰਡਿੰਗ ਇੱਥੇ ਠੀਕ ਨਹੀਂ ਹੈਗਾ, ਅਸੀਂ ਹੋਰ ਜਗ੍ਹਾ ਤੇ।
ਨਹੀਂ ਨਹੀਂ, ਬਿਲਕੁਲ ਭਾਜੀ, ਸਹੀ ਗੱਲ ਹੈ।
ਹਾਂਜੀ,
ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਤੁਸੀਂ ਪਹਿਲਾਂ ਗੁਰੂ ਘਰ ਦੇ ਵਿੱਚ ਜਾਣ ਤੋਂ ਮਨਾ ਕੀਤਾ, ਕਿਉਂਕਿ ਉੱਥੇ ਨਹੀਂ ਸਾਨੂੰ ਇਹੋ ਜਿਹੀ ਗੱਲ ਨਹੀਂ ਆਪਾਂ ਕਰ ਸਕਦੇ।
ਪਹਿਲੀ ਗੱਲ ਤਾਂ ਦੇਖੋ ਜੀ, ਗੁਰੂ ਘਰ ਦੇ ਵਿੱਚ ਜੇ ਕੋਈ ਹੁੰਦਾ ਨਾ ਪ੍ਰਚਾਰਕ, ਕੋਈ ਹੁੰਦੀ ਗੁਰਬਾਣੀ ਵਾਲੀ ਗੱਲ ਕਰਨ ਵਾਲਾ ਬੰਦਾ, ਅਸੀਂ ਉਹਦੇ ਨਾਲ ਵਿਚਾਰ ਕਰਦੇ।
ਹਾਂਜੀ। ਹਾਂਜੀ। ਹਾਂਜੀ।
ਜੋ ਬੰਦਾ ਹੈ ਹੀ ਕੰਜਰ, ਉਹਦਾ ਕੋਈ ਲੈਵਲ ਹੈ ਗੁਰੂ ਘਰ ਦੇ ਵਿੱਚ ਵਿਚਾਰ ਕਰਨ ਵਾਲਾ?
ਹਾਂਜੀ। ਹਾਂਜੀ। ਤੇ ਭਾਜੀ ਇੱਕ ਗੱਲ ਮੈਂ ਤੁਹਾਨੂੰ ਵੀ ਕਹਿਣੀ ਚਾਹੁੰਦਾ।
ਠੀਕ ਹੈ ਜੀ। ਇਹ ਉਸ ਸਮੇਂ ਇੱਕ ਗੱਲ ਹੋਰ ਭਾਈ ਸਾਹਿਬ ਮੈਂ ਕਲੀਅਰ ਕਰ ਦੇਣਾ ਚਾਹੁੰਦਾ।
ਹਾਂਜੀ।
ਇਹ ਬੰਦੇ ਉਸ ਸਮੇਂ ਜਦੋਂ ਮੈਂ ਕਹਿ ਰਿਹਾ ਸੀ ਵੀ ਹਾਂ ਅਸੀਂ ਚੱਲੇ ਆ ਹੁਣ, ਇੰਨੇ ਬੰਦਿਆਂ ਨੇ ਕਿਹਾ ਸੀ ਗਰਾਜ 'ਚ ਆ ਜਾਓ ਜੀ, ਠੀਕ ਆ ਜੀ, ਵਿਚਾਰ ਨਹੀਂ ਭਾਈ ਸਾਹਿਬ, ਮੈਂ ਉੱਥੇ ਵੀ ਜਾਣ ਨੂੰ ਤਿਆਰ ਸੀ।
ਹਾਂਜੀ। ਹਾਂ, ਨਹੀਂ ਉੱਥੇ ਨਹੀਂ ਤੁਸੀਂ ਜਾਣਾ, ਕਿਉਂਕਿ ਉਹ ਪਰਸਨਲ ਕਿਸੇ ਦੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ।
ਮੈਂ ਤੁਹਾਨੂੰ ਉੱਥੇ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਸੰਗਤ ਨੂੰ, ਮੈਂ ਉੱਥੇ ਵੀ ਜਾਣ ਨੂੰ ਤਿਆਰ ਸੀ, ਪਰ ਉੱਥੇ ਰੌਲਾ ਕੀ ਹੋਇਆ, ਮੈਂ ਸੋਚਿਆ ਕਿਤੇ ਤੀਜੇ ਬੰਦੇ ਦਾ ਕਿਸੇ ਦਾ ਗਰਾਜ ਹੋਣਾ, ਅਸੀਂ ਉੱਥੇ ਚੱਲਦੇ ਹਾਂ, ਠੀਕ ਆ।
ਹਾਂਜੀ। ਹਾਂਜੀ।
ਮੈਂ ਜਦੋਂ ਗੱਡੀ 'ਚ ਲਾਈਵ ਸੀ, ਇਹਦਾ ਬੰਦਾ ਆਇਆ ਮਗਰੋਂ, ਉਹ ਕਹਿੰਦਾ ਬਾਈ ਤੂੰ ਲਾਈਵ ਆ?
ਹਾਂਜੀ।
ਕਹਿੰਦਾ ਸੰਗਤ ਨੂੰ ਸਾਰੀ ਗੱਲ ਸਹੀ ਦੱਸੀ।
ਹਾਂਜੀ।
ਮੈਂ ਕਿਹਾ ਦੱਸ ਦੀ ਲਵੇ, ਤੂੰ ਹੀ ਦੱਸ ਦੇ।
ਹਾਂਜੀ।
ਉਹਨੇ ਉਹੀ ਗੱਲ ਦੱਸੀ ਜੋ ਮੈਂ ਦੱਸੀ, ਠੀਕ ਆ ਜੀ।
ਠੀਕ।
ਇਹ ਕਹਿ ਰਿਹਾ ਜੀ ਭੱਜ ਗਿਆ, ਜੇ ਮੈਂ ਭੱਜਿਆ ਹੁੰਦਾ ਮੈਂ ਇਹਦੇ ਬੰਦੇ ਦੇ ਕੋਲ ਖੜਾ ਉੱਥੇ, ਠੀਕ ਹੈ ਜੀ।
ਹਾਂਜੀ।
ਤੇ ਫੇਰ ਉੱਥੇ ਗੱਲ ਉਹਨੇ ਬੰਦੇ ਨੇ ਉਹੀ ਕੀਤੀ ਵੀ ਅਸੀਂ ਗਰਾਜ 'ਚ ਜਾਵਾਂਗੇ, ਮੇਰੇ ਗਰਾਜ 'ਚ ਜਾਂਦੇ ਨੇ। ਤੇ ਗਰਾਜ 'ਚ ਅਸੀਂ ਫੇਰ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਬੰਦਾ ਇਹਦਾ ਪ੍ਰਮੋਟਰ ਆ, ਇਹ ਤਾਂ ਇਹਦਾ ਹੀ ਆਪਣਾ ਹੀ ਗਰਾਜ ਆ।
ਹਾਂਜੀ।
ਤੇ ਹੁਣ ਆਪਾਂ ਇਹਨੂੰ ਪਹਿਲਾਂ ਕਿਹਾ ਸੀ ਗੱਲ ਵੀ ਤੂੰ ਪਬਲਿਕ ਪਲੇਸ ਰੱਖੀ, ਤੇਰੀ ਮਰਜ਼ੀ ਦੀ ਜਗ੍ਹਾ ਉਹ ਤੇਰੀ
ਹਾਂਜੀ।
ਜਿਹੜੀ ਪਬਲਿਕ ਪਲੇਸ ਨੇ ਪਬਲਿਸ਼ ਕਰਤੀ ਆਪਣੇ ਉੱਥੇ ਪੇਜ ਤੇ, ਦੱਸਿਆ ਕਿ ਹਾਂ ਮੈਂ ਆ ਫਲਾਣੀ ਜਗ੍ਹਾ ਤੇ ਆ, ਉੱਥੇ ਤਾਂ ਇਹ ਵੱਡਾ ਬਣਦਾ ਫਿਰਦਾ ਮਰਦ ਉੱਥੇ ਤਾਂ ਪਹੁੰਚਿਆ ਨਹੀਂ, ਤੇ ਮੁੜ ਕੇ ਆਪਣੇ ਘਰੇ ਬੈਠ ਕੇ ਪਾਉਂਦਾ ਆ ਗਾਹ। ਮੈਨੂੰ ਵੈਸੇ ਸੰਗਤ ਵੀ ਆ ਵੀ ਸਿੰਘ ਤੂੰ ਤੱਤਾ ਨਾ ਬੋਲਿਆ ਕਰ। ਹੁਣ ਸਿੱਧੀ ਗੱਲ ਕਰੀਏ, ਆਪਣੇ ਘਰੇ ਤਾਂ ਜੀ ਕੁੱਤਾ ਵੀ ਸ਼ੇਰ ਹੁੰਦਾ।
ਨਹੀਂ ਤੇ ਗੁਰਜੰਟ ਸਿੰਘ ਵੀਰ ਜੀ, ਪਹਿਲੀ ਗੱਲ ਤਾਂ ਮੈਂ ਇਹ ਤੁਹਾਨੂੰ ਨਾਲ ਇਹ ਗੱਲ ਕਰਨੀ ਚਾਹੁੰਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਕਿੰਨੀਆਂ ਬੇਅਦਬੀਆਂ ਹੋਈਆਂ, ਕੋਈ ਵੀ ਇਨੀ ਸਿੰਗਰਾਂ ਨਾਲ ਗੱਲ ਕੀਤੀ ਨਹੀਂ ਕੀਤੀ ਜੀ।
ਨਹੀਂ ਕੀਤੀ ਜੀ, ਨਹੀਂ ਕੀਤੀ।
ਠੀਕ ਹੈ ਨਾ ਜੀ?
ਤੇ ਮੈਂ ਹੁਣ ਦੇਖੋ, ਹੁਣ ਇੱਥੇ ਤੁਸੀਂ ਭਾਈ ਸਾਹਿਬ ਸੰਗਤ ਆ ਸਾਰੀ ਸੁਣ ਰਹੀ ਆਪਾਂ ਨੂੰ, ਮੇਰੇ ਤੋਂ ਕੋਈ ਵੀ ਸਵਾਲ ਪੁੱਛ ਲਓ, ਕੋਈ ਵੀ ਪੁੱਛ ਲਓ।
ਤੇ ਇੱਕ ਹਾਂਜੀ। ਤੇ ਇੱਕ ਭਾਜੀ ਹੋਰ ਹੈ, ਸੰਗਤ ਦੇ ਵੀ ਸਾਨੂੰ ਵੀ ਬਹੁਤ ਮੈਸੇਜ ਆਉਂਦੇ, ਕਹਿੰਦੇ ਜੀ ਗੁਰਜੰਟ ਸਿੰਘ ਜਦੋਂ ਵੀ ਲਾਈਵ ਹੁੰਦਾ ਧੀਆਂ ਭੈਣਾਂ ਸਾਰਿਆਂ ਸਾਂਝੀਆਂ ਹੁੰਦੀਆਂ, ਉਹ ਕੰਜਰੀਆਂ ਦੱਸਦਾ। ਠੀਕ ਹੈ ਭਾਜੀ?
ਹਾਂਜੀ ਹਾਂਜੀ।
ਤੇ ਮੈਂ ਤੁਹਾਡੇ ਅੱਗੇ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਇਹ ਸ਼ਬਦ ਨਾ ਯੂਜ਼ ਕਰਿਆ ਕਰੋ।
ਤੇ ਉਸ ਮੈਂ ਜੀ ਦੇਖੋ ਉਹ ਸ਼ਬਦ ਤਾਂ ਦੱਸਣਾ ਚਾਹਿਆ ਕਿਉਂਕਿ ਜੋ ਕੰਜਰਖਾਨਾ ਕਰਦੇ ਨੇ ਲੋਕ, ਉਹਨਾਂ ਨੇ ਖੁਦ ਨੂੰ ਸਰਦਾਰ ਸਰਦਾਰਨੀਆਂ ਕਹਿਣਾ ਸ਼ੁਰੂ ਕਰਤਾ, ਠੀਕ ਹੈ।
ਹਾਂਜੀ। ਨਹੀਂ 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 ਭਾਜੀ, ਮੇਰੀ ਗੱਲ ਸੁਣੋ ਪਹਿਲਾਂ। ਤੁਸੀਂ ਉਹ ਕੰਜਰੀਆਂ ਸ਼ਬਦ ਨਾ ਯੂਜ਼ ਕਰਿਆ ਕਰੋ, ਜਿਹੜਾ ਅੱਜ ਕੱਲ੍ਹ ਨਾ ਕਲਾਕਾਰ ਸ਼ਬਦ ਯੂਜ਼ ਕਰਦੇ ਨਾ, ਪੁਰਜੇ, ਪਟੋਲੇ, ਪੱਟੂ, ਉਹੋ ਜਿਹੇ ਸ਼ਬਦ ਯੂਜ਼ ਕਰਿਆ ਕਰੋ ਤਾਂ ਕਿ ਇਹਨਾਂ ਨੂੰ ਚੰਗੇ ਲੱਗੇ ਲੋਕਾਂ ਨੂੰ।
ਸਹੀ ਗੱਲ ਆ, ਇਹ ਤਾਂ ਗੱਲ ਬਣਦੀ ਆ। ਫਿਰ ਆਪਾਂ ਇਹ ਕਿਹਾ ਕਰਾਂਗੇ ਭਾਈ ਤੁਹਾਡੀ ਪੁਰਜਾ ਕੌਰ ਵੀ ਆਈ ਸੀਗੀ, ਠੀਕ ਆ, ਤੁਹਾਡਾ ਹਾਂ, ਫਿਰ ਉੱਥੇ ਕਹਾਂਗੇ ਭਾਈ ਪਟੋਲਾ ਗਗਨ ਅਨਮੋਲ ਮਾਨ ਆਈ ਸੀ, ਫਿਰ ਇਹਨਾਂ ਨੂੰ ਸ਼ਾਇਦ ਗੱਲ ਚੰਗੀ ਲੱਗੇ ਆਪਣੀ।
ਹਾਂਜੀ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਮੇਰੇ ਵੀਰ ਹੈ ਨਾ, ਹਾਂਜੀ, ਕਿਉਂਕਿ ਸਾਡੇ ਵੀਰ ਜਿੰਨੇ ਵੀ ਆ ਇਸ ਟਾਈਮ ਗਾਲਾਂ ਵੀ ਕਈ ਕੱਢ ਰਹੇ, ਉਹਨਾਂ ਨੂੰ ਵੀ ਮੈਂ ਕਹਿ ਦੇਣਾ ਚਾਹੁੰਦਾ, ਜਦੋਂ ਗਾਣਿਆਂ ਦੇ ਵਿੱਚ ਉਹ ਪੁਰਜੇ ਪਟੋਲੇ ਦੱਸਦੇ, ਉਸ ਟਾਈਮ ਕਿਉਂ ਨਹੀਂ ਉਹ ਕਲਾਕਾਰਾਂ ਨੂੰ ਕਹਿੰਦੇ? ਜਦੋਂ ਗੁਰਜੰਟ ਸਿੰਘ ਕੰਜਰੀ ਕਹਿ ਦਿੰਦਾ ਜਾਂ ਕੰਜਰ ਕਹਿੰਦਾ, ਉਸ ਟਾਈਮ ਸਾਰਿਆਂ ਨੂੰ ਮਿਰਚਾਂ ਲੱਗਦੀਆਂ।
ਹਾਂ ਸਹੀ ਗੱਲ ਭਾਈ ਸਾਹਿਬ ਜੀ, ਗੱਲ ਇੰਨੀ ਕਾ ਕਿ ਜੋ ਸ਼ੀਸ਼ਾ ਹੁੰਦਾ ਉਹ ਖੂਬਸੂਰਤ ਬੰਦੇ ਨੂੰ ਵਧੀਆ ਲੱਗਦਾ ਤੇ ਜੋ ਬਦਸੂਰਤ ਹੁੰਦਾ ਉਹਨੂੰ ਸੋਹਣਾ ਨਹੀਂ ਲੱਗਦਾ, ਕਦੇ ਵੀ ਸ਼ੀਸ਼ਾ ਨਹੀਂ ਵਧੀਆ ਲੱਗਦਾ, ਉਹਨੂੰ ਸ਼ੀਸ਼ੇ ਨਾਲ ਕੋਈ ਪਿਆਰ ਨਹੀਂ ਹੁੰਦਾ।
ਹਾਂਜੀ, ਉਹ ਤਾਂ ਹੈ ਭਾਜੀ, ਸੱਚ ਕੌੜਾ ਲੱਗਦਾ ਸਾਰਿਆਂ ਨੂੰ।
ਹੁਣ ਜਿਹੜਾ ਬਾਹਰੀ ਦਿਖਾਵਟ ਆ ਉਹਦੇ ਨਾਲ ਜੋ ਹੁਣ ਅਸੀਂ ਬੋਲਦੇ ਅਸੀਂ ਗੁਰਬਾਣੀ ਵਾਲੀ ਗੱਲ ਕਰਨੀ ਆ ਤੇ ਗੁਰਬਾਣੀ ਸਾਡੀ ਇੰਟਰਨਲ ਬਿਊਟੀ ਦਿਖਾਉਂਦੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਅਸੀਂ ਕੋਈ ਵੀ ਲਿਖਾਰੀ ਆ, ਕੋਈ ਵੀ ਪ੍ਰਚਾਰਕ ਆ, ਉਹ ਸਮਾਜ ਦਾ ਦਰਪਣ ਹੁੰਦਾ।
ਹਾਂਜੀ
ਜਿਹੜਾ ਭਾਈ ਗਲਤ ਆ, ਜੋ ਬਦਸੂਰਤ ਆ ਅੰਦਰੂਨੀ ਤੌਰ ਤੇ, ਅਸੀਂ ਉਹਨੂੰ ਬਦਸੂਰਤ ਕਹਿਣਾ, ਜੋ ਅੰਦਰੂਨੀ ਤੌਰ ਤੇ ਚੰਗਾ ਆ ਅਸੀਂ ਉਹਨੂੰ ਚੰਗਾ ਕਹਿਣਾ। ਹੁਣ ਭਾਈ ਜਿਹੜੇ ਅੰਦਰੋਂ ਦਿਲ ਕਾਲੇ ਨੇ ਜਿਨ੍ਹਾਂ ਦੇ, ਉਹਨਾਂ ਨੂੰ ਸਾਡੀ ਗੱਲ ਚੁਭਣੀ ਓ ਚੁਭਣੀ ਆ।
ਹਾਂਜੀ ਹਾਂਜੀ ਹਾਂਜੀ। ਤੇ ਭਾਜੀ ਤੁਸੀਂ ਇਹ ਵੀ ਸੰਗਤ ਨੂੰ ਦੱਸ ਸਕਦੇ, ਕਿਉਂਕਿ ਇਹ ਸਭ ਤੋਂ ਪਹਿਲਾਂ ਇਹ ਗੱਲ ਕਿੱਥੋਂ ਸ਼ੁਰੂ ਹੋਈ ਸੀਗੀ, ਸੰਗਤ ਨੂੰ ਇਹ ਨਹੀਂ ਪਤਾ। ਇਹ ਸੰਗਤ ਨੂੰ ਦੱਸ ਰਹੇ ਕਿ ਗੁਰਜੰਟ ਸਿੰਘ ਉੱਥਾ ਆ ਕੇ ਲੜ ਰਿਹਾ। ਇਹ ਦੱਸੋ ਕਿ ਇਹ ਤੁਹਾਡੇ ਉੱਥੇ ਗਲੀਆਂ 'ਚ ਲਾਈਵ ਹੋਗਾ, ਉਹ ਇੰਸਟਾਗ੍ਰਾਮ 'ਤੇ ਕਿਹੜੀਆਂ ਕਿਹੜੀਆਂ ਵੀਡੀਓ ਪਾ ਰਿਹਾ ਸੀਗਾ?
ਹਾਂਜੀ, ਮੈਂ ਜੀ ਦੱਸ, ਇਹ ਬੰਦਾ ਇਹ ਸਨੈਪਚੈਟ ਤੋਂ ਵੀਡੀਓ ਪਾਈ ਜੀ ਇਹਨੇ ਕਿ ਆ ਗੁਰਜੰਟ ਵੀ ਇੱਕ ਇੱਥੇ ਬੰਦਾ ਆ ਐਡੀਲੇਡ ਦੇ ਵਿੱਚ, ਉਹ ਸਿੰਗਰਾਂ ਨੂੰ ਬਹੁਤ ਗਾਲਾਂ ਕੱਢਦਾ, ਕਹਿੰਦਾ ਬਹੁਤ ਸੜਿਆ ਹੋਇਆ ਬੰਦਾ, ਮੈਨੂੰ ਕਹਿੰਦਾ ਮੈਂ ਉਹਦਾ ਨਾਂ ਵੀ ਨਹੀਂ ਕਹਿੰਦਾ ਲੈਣਾ ਚਾਹੁੰਦਾ, ਠੀਕ ਆ ਜੀ।
ਹਾਂਜੀ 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 ਹਾਂਜੀ
ਵੀ ਆ ਜਾ ਲੈ, ਤੇਰੇ ਸ਼ਹਿਰ 'ਚ ਫਿਰਦੇ ਆ, ਤੇਰੀ ਸਟਰੀਟ ਤੇ, ਤੇਰੇ ਇੱਥੇ ਗਲੀਆਂ 'ਚ ਫਿਰਦੇ ਆ, ਆ ਜਾ ਸਾਨੂੰ ਮਿਲਦਾ, ਅਸੀਂ ਆਏ ਹੋਏ ਆ ਤੇਰੇ ਸ਼ਹਿਰ 'ਚ।
ਹਾਂਜੀ ਹਾਂਜੀ
ਸਿੱਧੀ ਜਿਹੀ ਗੱਲ ਆ ਜੀ, ਪਹਿਲਾਂ ਤਾਂ ਆਪਾਂ ਸਨੈਪਚੈਟ ਹੀ ਨਹੀਂ ਯੂਜ਼ ਕਰਦੇ।
ਹਾਂਜੀ
ਤੇ ਜਦ ਨੂੰ ਮੇਰੇ ਤੱਕ ਵੀਡੀਓ ਪਹੁੰਚੀ, ਮੈਂ ਜਦੇ ਰਿਪਲਾਈ ਪਾਇਆ, ਮੈਂ ਕਿਹਾ ਵੀ ਐਲਨ ਵੀ ਗਾਰਡਨ 'ਚ ਆ ਜਾ ਫਿਰ ਤੂੰ, ਪਰਸੋਂ ਨੂੰ ਆ ਜੀ, ਤੈਨੂੰ ਖੁੱਲ੍ਹਾ ਟਾਈਮ ਦਿੱਤਾ, ਪਰਸੋਂ ਤੱਕ ਆ ਜੀ, 3 ਤੋਂ ਲੈ ਕੇ 5 ਵਜੇ ਤੱਕ ਦਾ।
ਹਾਂਜੀ ਹਾਂਜੀ ਹਾਂਜੀ।
ਫੇਰ ਜੀ ਇਹਦਾ ਥੋੜ੍ਹੇ ਕੁ ਟਾਈਮ ਬਾਅਦ ਰਿਪਲਾਈ ਆਇਆ, ਲਓ ਜੀ ਹੁਣ ਕਹਿੰਦਾ ਮੈਂ ਤਾਂ ਮੈਲਬਰਨ ਚਲੇ ਗਿਆ ਤੇ ਮਗਰੋਂ ਗਿੱਦੜ ਧਮਕੀਆਂ ਮਾਰਦਾ।
ਆ ਲਓ ਜੀ।
ਇਹ ਕਹਿੰਦਾ ਫੇਰ ਚਲੋ ਹੁਣ ਆਪਾਂ ਭਾਈ ਸਿਧਾਂਤਾਂ ਦੇ ਖੜਨੇ ਵਾਲੇ ਸਿੰਘ ਆ, ਮੈਂ ਤਾਂ ਆਪਣਾ ਕੰਮ ਕਾਰ ਛੱਡਿਆ, ਮੈਂ ਕਿਹਾ ਕੋਈ ਨਾ ਖੜ ਜਾ ਪੁੱਤ, ਮੈਂ ਮਗਰੇ ਆਉਣਾ ਤੇਰੇ, ਮੈਲਬਰਨ ਆਉਣਾ ਮੈਂ।
ਹਾਂਜੀ, ਕਿਉਂਕਿ ਇਸ ਗੱਲ ਦਾ ਸਾਡੇ, ਹਾਂਜੀ ਭਾਜੀ, ਇਸ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਸੀਗਾ, ਕਿਉਂਕਿ ਇਹਨਾਂ ਖੁਦ ਜਾ ਕੇ ਉੱਥੇ ਛੇੜੀ ਚਿੰਜੜੀ ਤੇ ਲੋਕ ਸੋਚਦੇ ਖਣੀ ਗੁਰਜੰਟ ਸਿੰਘ ਲੜ ਰਿਹਾ।
ਮੈਂ ਐਡੀਲੇਡ ਤੋਂ ਮੈਲਬਰਨ ਆਇਆ। ਤੇ ਉਹ ਸਾਨੂੰ ਤਾਂ ਜੀ ਪਤਾ ਵੀ ਨਹੀਂ ਕਿ ਇਹ ਕਿਹੜੀ ਚਿੜੀ ਦਾ ਨਾਂ ਆ ਵੱਡਾ ਗਰੇਵਾਲ, ਸਾਨੂੰ ਤਾਂ ਪਤਾ ਵੀ ਨਹੀਂ ਸੀ।
ਉਹ ਭਾਜੀ ਇਹੀ ਤਾਂ ਹੈ, ਇਹ ਚਾਹੁੰਦੇ ਕਿ ਗੁਰਜੰਟ ਸਿੰਘ ਨੂੰ ਹੀ ਛੇੜੀਏ ਤੇ ਅਸੀਂ ਪਬਲਿਸਿਟੀ ਲਈਏ, ਸਿਰਫ ਇਹ ਹੈ ਇਹਨਾਂ ਦੀ।
ਪਬਲਿਸਿਟੀ ਭਾਈ ਸਾਹਿਬ, ਮੈਂ ਤਾਂ ਹੈਰਾਨ ਆ, ਛਿੱਤਰ ਖਾ ਕੇ ਪਬਲਿਸਿਟੀ ਲੈਣੇ ਵਾਲੇ ਕੰਮ ਕਰਦੇ ਨੇ ਭਾਈ।
ਹਾਂਜੀ
ਬਾਕੀ ਪੇਸ਼ਾ ਹੀ ਇਹਨਾਂ ਦਾ ਇਹੋ ਜਿਹਾ ਆ, ਇਹਨੂੰ ਛਿੱਤਰਾਂ ਦਾ ਕੋਈ ਮਤਲਬ ਹੀ ਨਹੀਂ ਹੁੰਦਾ।
ਭਾਜੀ, ਮੈਂ ਇੱਕ ਹੋਰ ਕਹਿ ਦੇਣਾ ਚਾਹੁੰਦਾ, ਇਹਨਾਂ ਨਾਲੋਂ ਤਾਂ ਜ਼ਿਆਦਾ ਵਧੀਆ ਉਹ ਮੁੰਡਾ ਗਾਉਂਦਾ, ਕਿਆ ਨਾਂ ਉਹਦਾ, ਚੀਮਾ ਚੀਮਾ, ਠੀਕ ਹੈ ਜੀ,
ਹਾਂਜੀ ਹਾਂਜੀ,
ਉਹ ਵਧੀਆ ਗਾਉਂਦਾ। ਜਿਹੜੇ ਇਹ ਲੱਛਣ ਕਰਨ ਲੱਗੇ ਵੇ, ਤੁਸੀਂ ਅੱਗੇ ਵਾ ਤਾਂ ਲਾਈਵ ਵੀ ਹੋਇਓ ਤਾਂ ਲੋਕਾਂ ਨੂੰ ਪੁੱਛ ਲਿਆ ਕਰੋ ਕਿ ਤੁਸੀਂ ਕਿਹੜਾ ਸ਼ਬਦ ਯੂਜ਼ ਕਰਨਾ, ਕੰਜਰੀ ਦਾ, ਪੁਰਜੇ ਪਟੋਲਿਆਂ ਦਾ, ਕਿਹੜਾ ਸ਼ਬਦ ਯੂਜ਼ ਕਰਨਾ, ਠੀਕ ਹੈ ਜੀ।
ਇਹਨਾਂ ਨੂੰ ਤਾਂ ਜੀ ਮੈਨੂੰ ਲੱਗਦਾ ਪੁਰਜੇ ਪਟੋਲੇ ਹੀ ਪਸੰਦ ਆਉਣਗੇ।
ਹਾਂਜੀ, ਪੁੱਛ ਲਿਆ ਕਰੋ ਲਾਈਵ ਹਾਂਜੀ।
ਆਪਣੀਆਂ ਜਿਹੜੀਆਂ ਇਹਦੀਆਂ ਧੀਆਂ ਭੈਣਾਂ ਨੇ ਨਾ, ਇਹ ਗਗਨ ਅਨਮੋਲ ਮਾਨ ਆ ਜਾਂ ਕੌਰਬੀ ਆ ਜਾਂ ਇੱਕ ਹੋਰ ਆ ਜੋ ਕਵਿਸ਼ਰੀ ਛੱਡ ਕੇ ਇੱਧਰ ਨੂੰ ਆ ਗਈ।
ਨਹੀਂ ਖੈਰ ਆਪਾਂ ਨੌ ਨਹੀਂ ਭਾਜੀ ਕਿਸੇ ਵੀ ਕੁੜੀ ਦਾ ਲੈਂਦੇ, ਕਿਉਂਕਿ ਇਹ ਲੋਕ ਕਹਿੰਦੇ ਕਿ ਸਾਰੀਆਂ ਕੁੜੀਆਂ ਨੂੰ ਕਹਿੰਦਾ, ਠੀਕ ਹੈ ਨਾ ਜੀ? ਇਹ ਵੀ ਤੁਸੀਂ ਦੱਸ ਦਿਓ ਕਿਹਨੂੰ।
ਨਾ ਜੀ ਨਾ, ਸਾਰੀਆਂ ਦੇਖੋ, ਸਾਰੀਆਂ ਕੁੜੀਆਂ ਦੇ ਖਾਤਰ ਤਾਂ ਮੈਂ ਐਡਾ ਪੰਗਾ ਲਈ ਖੜਾ ਆ ਵੀ ਸਾਡੀਆਂ ਧੀਆਂ ਭੈਣਾਂ ਨੂੰ ਪੁੱਠੇ ਕੁਰਾਹੇ ਪਾ ਲਏ ਨੇ ਇਹ।
ਹਾਂਜੀ।
ਸਾਰੀਆਂ ਕੁੜੀਆਂ ਦੀ ਮੈਨੂੰ ਕੀ ਮਿਲ, ਮੈਂ ਤਾਂ ਸਾਰੀਆਂ ਕੁੜੀਆਂ ਦੀ ਖਾਤਰ ਖੜਾ ਵੀ ਇਹ ਆਸ਼ਕੀ ਜੋ ਕਾਲਜਾਂ ਦੇ ਵਿੱਚ ਫੈਲ ਰਹੀ ਆ, ਇਹਨੂੰ ਬੰਦ ਕਰੋ।
ਹਾਂਜੀ। ਹਾਂਜੀ।
ਗੋਰਿਆਂ ਦੇ ਜਿਵੇਂ ਤਲਾਕ ਹੁੰਦੇ ਨੇ, ਮਰਜ਼ੀਆਂ ਨਾਲ ਵਿਆਹ ਕਰਾ ਕਰਾ ਕੇ ਇਹਨਾਂ ਨੇ ਆਪਣਾ ਭੱਠਾ ਬਿਠਾਇਆ ਗੋਰਿਆਂ ਨੇ ਸਮਾਜ ਦਾ, ਉਹ ਤੁਹਾਡੇ ਦਾ ਵੀ ਬਹਿ ਜਾਊਗਾ।
ਹਾਂਜੀ।
ਜਿਵੇਂ ਉਹ ਕਲੱਬਾਂ 'ਚ ਜਾਂਦੇ ਨੇ ਫਰਾਈਡੇ ਸੈਟਰਡੇ ਨਾਈਟ, ਤੁਹਾਡੇ ਵੀ ਕਦੇ ਜਾਣਗੇ।
ਹਾਂਜੀ। ਹਾਂਜੀ।
ਇਹਨੂੰ ਹੁਣੇ ਗੰਦ ਨੂੰ ਰੋਕ ਲਓ। ਵੱਡੀਆਂ ਵੱਡੀਆਂ ਕੌਮਾਂ, ਵੱਡੇ ਵੱਡੇ ਰਾਜ ਖਤਮ ਹੋਏ ਨੇ ਲੱਚਰਤਾ ਕਰਕੇ। ਸੁਰਾ ਤੇ ਸੁੰਦਰੀ ਦੀ ਮੁਰੀਦ ਹੋ ਜਾਂਦੀ ਹੈ ਜੀ ਜਿਹੜੀ ਕੌਮ, ਸੁਰਾ ਕਹਿੰਦੇ ਨੇ ਸ਼ਰਾਬ ਨੂੰ, ਜਿਹੜੇ ਚਲੋ ਸਾਡੇ ਵੀਰ ਹੋਣਗੇ ਜਿਹਨੂੰ ਭੈਣ ਜਿਹਨੂੰ ਨਹੀਂ ਪਤਾ ਇਹ ਚੀਜ਼ ਦਾ।
ਭਾਜੀ ਦੇਖੋ, ਹਾਂ,
ਹੁਣ ਸੁਰਾ ਜੇ ਸ਼ਰਾਬ ਦੇ ਮੁਰੀਦ ਹੋ ਗਏ, ਤੁਸੀਂ ਨਸ਼ੇ ਦੇ ਮੁਰੀਦ ਹੋ ਗਏ ਤੇ ਸੁੰਦਰੀ ਦੇ ਮੁਰੀਦ ਹੋ ਗਏ, ਤੁਹਾਡਾ ਖਾਤਮਾ ਤੈਅ ਆ ਜੀ।
ਬਿਲਕੁਲ ਜੀ।
ਤੇ ਅਸੀਂ ਹੋਣ ਨਹੀਂ ਦੇਣਾ ਇਹ।
ਤੇ ਆਪਾਂ ਇੱਕ ਹੋਰ ਗੱਲ ਕਰ ਦੇਣੀ ਚਾਹੁੰਦੇ, ਕਿਉਂਕਿ ਅੱਜ ਕੱਲ੍ਹ ਨਾ ਕਿ ਮੈਂ ਚਾਹੇ ਸਿਰ ਤੋਂ ਮੋਨਾ ਏ, ਪਰ ਆਪਣੀ ਸਿੱਖ ਕੌਮ ਲਈ ਬੜਾ ਪਿਆਰ ਰੱਖਦੇ ਸੀ ਸਾਰੇ ਆਪਣੇ ਮਨ ਦੇ ਵਿੱਚ। ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇੱਕ ਪ੍ਰਚਾਰਕ ਨੇ ਵੀ ਕਿਹਾ ਤਾ ਜੀ, ਕਿਸੇ ਕੌਮ ਦਾ ਨਾ ਲਾਸਟ ਪਤਾ ਕਰਨਾ ਹੋਵੇ ਨਾ, ਉਹਦਾ ਜਿਹੜਾ ਸੰਗੀਤ ਹੈ ਨਾ, ਉਹਦੇ ਵੱਲ ਦੇਖੋ ਤੁਸੀਂ, ਉਹ ਕਿਆ ਕਰ ਰਹੇ।
ਹਾਂਜੀ ਹਾਂਜੀ ਹਾਂਜੀ। ਜੋ ਲੈਨਨ ਦੀ ਕਹੀ ਹੋਈ ਗੱਲ ਆ ਇਹ, ਲੈਨਨ ਦੀ ਮੈਂ ਤੁਹਾਨੂੰ ਗੱਲ ਸ਼ੇਅਰ ਕਰਦਾ, ਬਹੁਤ ਵੱਡਾ ਵਿਦਵਾਨ ਹੋਇਆ, ਚਲੋ ਧਾਰਮਿਕ ਬੰਦਾ ਨਹੀਂ ਸੀ ਉਹਦਾ, ਉਹ ਚਲੋ ਮਾਰਕਸਵਾਦੀ ਸੀਗਾ ਉਹ।
ਹਾਂਜੀ। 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 ਹੂੰ।
ਉਹ ਕਹਿੰਦਾ ਵੀ ਤੁਸੀਂ ਕਿਸੇ ਕੌਮ ਦਾ ਭਵਿੱਖ ਪਤਾ ਕਰਨਾ ਹੈ ਨਾ ਜੀ, ਜੇ ਕੋਈ ਮੇਰੇ ਤੋਂ ਜਾਣਨਾ ਚਾਹੁੰਦਾ ਕਿਸੇ ਕੌਮ ਦਾ ਭਵਿੱਖ, ਤਾਂ ਮੈਨੂੰ ਉਹ ਕੌਮ ਇਹ ਦੱਸ ਦਿਓ ਵੀ ਉਹ ਕੌਮ ਦੇ ਨੌਜਵਾਨ ਗੀਤ ਕਿਹੜੇ ਸੁਣਦੇ ਨੇ।
ਹਾਂਜੀ। ਹਾਂਜੀ। ਬਿਲਕੁਲ ਸਹੀ ਹੈ ਜੀ।
ਠੀਕ ਆ ਜੀ। ਉਹ ਕਹਿੰਦਾ ਮੈਂ ਤੈਨੂੰ ਭਵਿੱਖ ਦੱਸ ਦੂੰ ਕੌਮ ਦਾ ਕੀ ਆ। ਸਾਡੀ ਗੁਰਬਾਣੀ ਆ ਜੋ, ਉਹਦੇ 31 ਰਾਗਾਂ ਦੇ ਵਿੱਚ ਰਚਨਾ ਹੋਈ ਆ। ਗੁਰਬਾਣੀ ਦੀ ਰਾਗਾਂ ਵਿੱਚ ਰਚਨਾ ਕੀ ਹੋਈ? ਕਿਉਂਕਿ ਮਿਊਜ਼ਿਕ ਦਾ ਸਾਡੇ ਤੇ ਸਭ ਤੋਂ ਵੱਧ ਅਸਰ ਹੁੰਦਾ। ਤੇ ਇਸ ਤੋਂ ਇਲਾਵਾ ਜੀ ਦੂਜੀ ਗੱਲ ਇਹ ਇੱਕ ਮੈਂ ਜਿਹੜੀ ਹੁਣ ਵੀਡੀਓ ਪਾਈ ਸੀ ਅਖੀਰ ਦੇ ਵਿੱਚ ਰਿਪਲਾਈ ਕੀਤਾ, ਉਸ ਸਮੇਂ 7000 ਪਤਾ ਨਹੀਂ 8000 ਜਣਾ ਲਾਈਵ ਦੇਖ ਰਿਹਾ ਸੀ ਜੀ।
ਹਾਂਜੀ। ਠੀਕ ਜੀ।
ਲੋਕਾਂ ਵਿੱਚ ਇੰਨਾ ਉਤਸ਼ਾਹ ਸੀ ਦੇਖਣ ਦਾ। ਇਹ ਬੰਦਾ ਘੁਰਨੇ 'ਚ ਵੜ ਕੇ ਬਹਿ ਗਿਆ ਜੀ, ਆਜੋ ਸਾਡੇ ਘਰੇ ਆਜੋ। ਪਬਲਿਕ ਪਲੇਸ ਜਿਹੜੀ ਇਹਨੇ ਦਿੱਤੀ ਸਾਰਿਆਂ ਨੂੰ, ਉੱਥੇ ਤਾਂ ਮਰਦ ਵਾਂਗ ਆਇਆ ਨਹੀਂ, ਆਪਣੇ ਨਾਲ ਦੇ ਬੰਦੇ ਭੇਜਤੇ।
ਹਾਂਜੀ।
ਤੇ ਉੱਥੇ ਹੁਣ ਉੱਥੇ ਜਾ ਕੇ ਮਾਰਦਾ ਗਿੱਦੜ ਧਮਕੀਆਂ, ਮੇਰੇ ਘਰੇ ਆਜੋ। ਤੇ ਇੱਥੇ ਸਿੰਘ ਨੇ ਮੇਰੇ ਨਾਲ ਫਰਜ਼ ਕਰ ਲਓ, ਮੇਰੇ ਤੇ ਤਾਂ ਕੇਸ ਹੋ ਜੂ, ਮੈਨੂੰ ਕੋਈ ਪਰਵਾਹ ਨਹੀਂ।
ਠੀਕ।
ਠੀਕ ਹੈ ਜੀ। ਉਹ ਮੇਰੇ ਨਾਲ ਜਿਹੜੇ ਮੁੰਡੇ 20 ਤੁਰੇ ਫਿਰਦੇ ਨੇ, ਉਹਨਾਂ ਨੂੰ ਮੈਂ ਉਹਨੂੰ ਝੁੱਗਾ ਚੌੜ ਕਰਾ ਦੇਵਾਂ ਬੇਮਤਲਬ ਤੋਂ। ਇਹਨੇ ਤਾਂ ਮਲੰਗ ਨੇ ਚਲੇ ਜਾਣਾ ਮਗਰ ਇੰਡੀਆ ਤੇ, ਪਰ ਇੰਨਾ ਵੀ ਧਿਆਨ ਰੱਖਿਓ ਉੱਥੇ ISF ਵਾਲੇ ਅੜੇ
ਤੇ ਭਾਜੀ ਮੈਂ ਇਹਨਾਂ ਨੂੰ, ਇਹਦੇ ਬੰਦਿਆਂ ਨੂੰ ਵੀ ਇਹ ਗੱਲ ਕਹਿ ਦੇਣੀ ਚਾਹੁੰਦਾ, ਉਹ ਕਹਿ ਰਹੇ ਕਿ ਗੁਰਜੰਟ ਸਿੰਘ ਉਸ ਸਿਟੀ ਤੋਂ ਆ ਕੇ ਇਸ ਸਿਟੀ ਦੇ ਵਿੱਚ ਪੰਗਾ ਕਰ ਰਿਹਾ ਜੀ, ਪੁਲਿਸ ਵਾਲਿਆਂ ਨੂੰ ਦੱਸ ਸਕਦੇ।
ਗੱਲ ਮੁੱਕੀ ਨਹੀਂ
ਤਾਂ ਪੁਲਿਸ ਵਾਲਿਆਂ ਨੂੰ ਅਸੀਂ ਇਹ ਵੀ ਦੱਸ ਸਕਦੇ ਕਿ ਇਹ ਪੰਜਾਬ ਤੋਂ ਆ ਕੇ ਇੱਥੇ ਪੰਗਾ ਛੇੜ ਰਿਹਾ।
ਕਰ ਦੇਣਗੇ ਆਸਟ੍ਰੇਲੀਆ ਚ ਆਉਣਾ ਵੀ ਤੇਰੇ ਕਰਕੇ ਪੰਗਾ ਖੜਾ ਹੋਇਆ ਉਰੇ।
ਹਾਂਜੀ। ਹਾਂਜੀ। ਤੇ ਮੈਂ ਤਾਂ ਇਹ,
ਇਹ ਇਹੋ ਜਿਹੇ ਬੰਦੇ ਅਨਪੜ੍ਹ ਜਿਹੇ ਬੰਦੇ ਇਹੋ ਜਿਹੇ ਬਾੜਨੇ ਵਾਲੇ ਹੈ ਉਹ ਨਹੀਂ ਵਿਦੇਸ਼ਾਂ ਦੇ ਵਿੱਚ।
ਚਲੋ ਭਾਜੀ ਕੋਈ ਨਹੀਂ, ਸਭ ਆਉਂਦੇ।
ਕਈਆਂ ਨੂੰ ਜੀ ਭਾਈ ਸਾਹਿਬ, ਕਈਆਂ ਨੂੰ ਸ਼ੌਹਰਤ ਹਜਮ ਨਹੀਂ ਹੁੰਦੀ, ਇਹ ਭਾਂਡਾ ਚਾਹੀਦਾ ਵੱਡਾ।
ਹਾਂਜੀ। ਤੇ
ਇਹ ਸ਼ੌਹਰਤ ਹਜਮ ਕਰਨ ਵਾਲੇ ਵੀ ਬੰਦੇ ਹੈ ਨਹੀਂਗੇ ਇਹ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਹਾਂ, ਇਹਨੂੰ ਉਛਲ ਉਛਲ ਕੇ ਪੈਂਦੀ ਆ, ਉਹ ਇੰਨੇ ਜੋਗੇ ਹੈ ਨਹੀਂ, ਭਾਂਡਾ ਛੇਤੀ ਛਲਕ ਜਾਂਦਾ ਆ।
ਉਹ ਭਾਜੀ ਕਹਿ ਦਿੰਦੇ ਨਾ, ਜਦੋਂ ਬੰਦਾ ਉੱਪਰ ਆ ਜਾਂਦਾ ਉਹ ਆਪਣੇ ਪੈਰ ਭੁੱਲ ਜਾਂਦਾ, ਠੀਕ ਹੈ ਜੀ। ਉਹ ਕੰਮ ਹੈ ਇਹਨਾਂ ਦਾ।
ਹੁਣ ਇਹਦੇ ਨਾਲ ਇਹਨੂੰ ਕਿਸੇ ਨੇ ਬੁਲਾਇਆ ਨਹੀਂ ਸੀ, ਵਾਸਤਾ ਨਹੀਂ ਸੀ, ਉੱਥੇ ਪੰਗਾ ਲੈ ਬੈਠੇ ਆ। ਪਬਲਿਕ ਪਲੇਸ ਦੇਖ ਕੇ ਉੱਥੇ ਖੁਦ ਨਹੀਂ ਆਇਆ, ਸਟੇਟਸ ਪਾਇਆ ਇਹਨੇ ਜੀ ਫਲਾਣੀ ਜਗ੍ਹਾ ਤੇ ਆ ਜਾਣ ਸਾਰੇ ਜਾਣੇ, ਉੱਥੇ ਆਪਾਂ ਇਹਨਾਂ ਨਾਲ।
ਤੇ ਭਾਜੀ ਮੈਂ ਇਹ ਵੀ
ਪਹੁੰਚ ਜਾਂਦਾ, ਪੁਲਿਸ ਵੀ ਇਹੀ ਲੈ ਕੇ ਆਏ ਨੇ ਭਾਈ ਸਾਹਿਬ, ਉੱਥੇ ਪੁਲਿਸ ਵੀ ਇਹੀ ਲੈ ਕੇ ਆਏ ਨੇ।
ਤੇ ਇਹ ਕਹਿ ਰਿਹਾ ਕਿ ਗੁਰਜੰਟ ਸਿੰਘ ਜੀ ਲੜਨੇ ਨੂੰ ਫਿਰਦਾ। ਮੈਂ ਸਾਫ਼ ਜਿਹਾ ਦੱਸ ਦੇਵਾਂ ਸਾਰਿਆਂ ਨੂੰ, ਕਿਉਂਕਿ ਗੁਰਜੰਟ ਸਿੰਘ ਦੀ ਬੋਲਬਾਣੀ ਇਹੋ ਜਿਹੀ ਆ, ਉਹ ਲੜਨੇ ਨੂੰ ਗੱਲ ਕਰਦਾ, ਉਹ ਇੱਕ ਨਾਰਮਲ ਗੱਲ ਕਰਦਾ ਹੁੰਦਾ, ਦੇਖਣ ਵਾਲਾ ਬੰਦਾ ਲੱਗਦਾ ਕਿ ਖਣੀ ਉਹ ਲੜਦਾ ਏ। ਪਰ ਇਹ ਬੰਦਾ ਲਾਈਵ 'ਚ ਵੀ ਕਹਿ ਰਿਹਾ ਜੀ ਗੁਰਜੰਟ ਸਿੰਘ ਲੜਨੇ ਨੂੰ ਫਿਰਦਾ ਜੀ।
ਹਾਂਜੀ ਹਾਂਜੀ
ਉਹ ਇਹਦਾ ਤਾਂ ਕੰਮ ਇਹ ਹੈ ਗਰੇਵਾਲ ਦਾ, ਕਹਿੰਦਾ ਅੱਗ ਲਾਈ ਡੱਬੂ ਨਿਆਈਆਂ। ਇਹ ਆਪ ਕੰਧ 'ਤੇ ਬਹਿ ਜਾਂਦਾ ਤੇ ਜਿੰਨੇ ਸਾਡੇ ਉੱਥੇ ਮੇਰੇ ਵੀਰ ਹੋਰ ਹੈ ਜਿਹੜੇ ਉੱਥੇ ਵੱਸਦੇ ਆ, ਉਹਨਾਂ ਨੂੰ ਮੋਹਰਾ ਕਾਕਾ ਭੇਜ ਦਿੰਦਾ ਇਹ। ਇਹ ਕਿਆ ਚਾਹੁੰਦਾ ਕਿ ਸਾਡੇ ਸਿੱਖ ਸਰਦਾਰ ਪੰਜਾਬੀ ਵੀਰ ਆਪਸ ਵਿੱਚ ਲੜਨ ਆਸਟ੍ਰੇਲੀਆ 'ਚ।
ਹਾਂਜੀ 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 ਇਹਨੇ ਜੀ ਇੱਕ ਬੱਬੂ ਮਾਨ ਦਾ ਸਹਾਰਾ ਲੈ, ਇਹ ਦੇਖੋ ਜੀ, ਇੱਕ ਤਾਂ ਇਹਨੇ ਬੱਬੂ ਮਾਨ ਦਾ ਬੜਾ ਸਹਾਰਾ ਤੱਕਿਆ। ਕਹਿੰਦਾ ਜੀ ਮੈਂ ਬੱਬੂ ਮਾਨ ਕਹਿੰਦਾ ਉਸਤਾਦ ਨੂੰ ਸਾਡੇ ਨੂੰ ਇਹ ਕਹਿੰਦਾ ਗਲਤ ਬੋਲਿਆ।
ਚਲੋ ਭਾਜੀ, ਬੱਬੂ ਮਾਨ ਦੀ ਗੱਲ ਆਈ, ਦੇਖੋ ਜੀ ਤੁਸੀਂ ਬੱਬੂ ਮਾਨ ਨੂੰ ਮਿਲੇ, ਉਹਨਾਂ ਤੁਹਾਨੂੰ ਫਤਿਹ ਦਾ ਜਵਾਬ ਦਿੱਤਾ, ਠੀਕ ਹੈ ਜੀ।
ਕਹਿੰਦਾ ਮੈਂ
ਨਹੀਂ ਗੱਲ ਹੋ ਸਕੀ, ਉਹ ਅਲੱਗ ਗੱਲ ਹੈ ਤੁਹਾਡੀ, ਠੀਕ ਹੈ ਜੀ।
ਹਾਂਜੀ ਭਾਈ ਸਾਹਿਬ, ਮੈਂ ਤੁਹਾਨੂੰ ਬੱਬੂ ਮਾਨ ਵਾਲੀ ਗੱਲ ਵੀ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ।
ਹਾਂਜੀ
ਮੈਂ ਉੱਥੇ ਖੜਾ ਸੀ, ਉਹ ਆਇਆ ਉਧਰੋਂ, ਅੱਖਾਂ ਨਾਲ ਅੱਖ ਵੀ ਨਹੀਂ ਸੀ ਮਿਲਾ ਰਿਹਾ।
ਹਾਂਜੀ
ਮੈਂ ਉੱਚੀ ਦੇਣੇ ਫਤਿਹ ਬੁਲਾਈ, ਉਹਨੇ ਮੈਨੂੰ ਕਿਹਾ, ਉਹਨੇ ਸਤਿ ਸ੍ਰੀ ਅਕਾਲ ਕਹੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੋਹਾਂ ਨੇ ਅਸੀਂ ਹੱਥ ਮਿਲਾਏ, ਥੋੜੇ ਜਿਹੇ ਹੱਥ ਮਿਲਾਏ ਅਸੀਂ। ਮੈਂ ਕਿਹਾ ਜੀ ਮੈਂ ਤੁਹਾਡੇ ਤੋਂ ਕੁਝ ਸਵਾਲ ਕਰਨੇ ਚਾਹੁੰਦਾ ਹਾਂ।
ਹਾਂਜੀ ਹਾਂਜੀ
ਉਹਦੇ ਨਾਲ ਦੇ ਬੰਦੇ ਨੇ ਮੇਰਾ ਮੋਬਾਈਲ ਖਿੱਚ ਲਿਆ, ਕਹਿੰਦਾ ਬਾਈ ਵੀਡੀਓ ਨਹੀਂ ਬਣਾਉਣੀ, ਜਦ ਕਿ ਮੈਂ ਵੀਡੀਓ ਬਣਾ ਵੀ ਨਹੀਂ ਸੀ ਰਿਹਾ, ਮੇਰੇ ਹੱਥ 'ਚ ਮੋਬਾਈਲ ਸੀ।
ਹਾਂਜੀ। ਠੀਕ। ਤੇ ਕਿਉਂਕਿ ਉਹ ਬੰਦਾ ਫਿਰ ਵੀ ਚਲੋ ਕੁਛ ਵੀ ਹੈ, ਉਹਨਾਂ ਇਹਦੇ ਵਾਂਗੂ ਰੌਲਾ ਰੱਪਾ ਨਹੀਂ ਕੀਤਾ, ਆਪਣੇ ਵੀਰਾਂ ਨੂੰ ਲੜਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਉਹ ਗੱਲ ਇਹ ਆ, ਉਹ ਬੰਦਾ ਸਿਆਣਾ, ਉਹਨੂੰ ਪਤਾ ਆ ਵੀ ਸਾਹਮਣੇ ਮੁੰਡਾ ਗੁਰਬਾਣੀ ਦਾ ਉਪਦੇਸ਼ ਲਈ ਖੜਾ ਆ, ਵੀ ਮੇਰੇ ਤੋਂ ਗੱਲ ਨਹੀਂ ਹੋਣੀ, ਉਹਨੂੰ ਪਤਾ।
ਹਾਂਜੀ। ਤੇ ਭਾਜੀ ਮੈਨੂੰ ਲੱਗਦਾ ਪ੍ਰਾਈਵੇਟ ਨੰਬਰ ਤੋਂ ਕਾਲ ਆ ਰਹੀ ਹੈ, ਇਹਦੀ ਆ ਰਹੀ ਮੈਨੂੰ ਲੱਗਦਾ।
ਚਲੋ ਉਹ ਹਜੇ ਛੱਡੋ ਜੀ, ਇਹਦੀ ਇਹ ਤਾਂ ਕਰ ਲੈਂਦੇ ਆ।
ਹਾਂਜੀ
ਇਹਨੇ ਜਿਹੜਾ ਰੌਲਾ ਪਾਇਆ ਨਾ ਜੀ ਇੰਨਾ ਵਾਧੂ, ਮੈਂ ਸਾਰਿਆਂ ਨੂੰ ਵਾਰ-ਵਾਰ ਗੱਲ ਕਹਿਣਾ, ਇਹਨੇ ਜਿਹੜੀ ਪਬਲਿਕ ਪਲੇਸ ਦਿੱਤੀ ਸੀ ਉੱਥੇ ਇਹਨੇ ਆਪਣੇ ਬੰਦੇ ਭੇਜੇ, ਖੁਦ ਨਹੀਂ ਪਹੁੰਚਿਆ, ਉੱਥੇ ਪੁਲਿਸ ਆਈ ਆ ਤੇ ਮੁੜ ਕੇ ਘਰੇ ਜਾ ਕੇ ਕਹਿੰਦਾ ਜੀ ਸਾਡੇ ਬੰਦੇ ਆ ਜਾਓ ਇੱਥੇ।
ਹਾਂਜੀ ਹਾਂਜੀ ਹਾਂਜੀ
ਮੈਂ ਵੀ ਸਮਝ ਰਿਹਾ ਸੀ, ਮੈਂ ਵੀ ਗੈਰਾਜ ਦੇ ਵਿੱਚ ਜਾਣ ਨੂੰ ਤਿਆਰ ਸੀ। ਉਹ ਮੈਂ ਕਿਹਾ ਕਿਤੇ ਕਿਸੇ ਤੀਜੇ ਬੰਦੇ ਦਾ, ਉਹ ਪਤਾ ਲੱਗਿਆ ਭਾਈ ਇਹਨਾਂ ਦਾ ਖੁਦ ਦਾ ਗਰਾਜ ਆ, ਉੱਥੇ ਆਪਾਂ ਕਿਸੇ ਦੇ ਘਰੇ ਨਹੀਂ ਜਾ ਸਕਦੇ ਜੀ, ਆਪਾਂ ਪਬਲਿਕ ਪਲੇਸ ਤੇ ਕਰ ਸਕਦੇ ਹਾਂ ਗੱਲ ਇਹ,
ਹਾਂਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ 'ਚ ਜਾਣਾ ਗਲਤ ਹੈ।
ਪ੍ਰਾਈਵੇਟ ਪਲੇਸ ਤੇ। ਆਪਣੇ ਹਜੇ ਬੰਦੇ ਕਹੀ ਜਾਂਦੇ ਨੇ ਬਾਈ ਤੂੰ ਕੇਸ ਹੋਣ ਤੋਂ ਡਰਦਾ, ਤੂੰ ਇਹ ਤੋਂ ਡਰਦਾ। ਜਨਰਲ ਭਾਈ ਲਾਭ ਸਿੰਘ ਕਹਿੰਦੇ ਹੁੰਦੇ ਸੀ ਕਿ ਚਵਾਨੀ ਵਿੱਚ ਰੁਪਈਆ ਨਹੀਂ ਖਰਾਬ ਕਰਨਾ।
ਹਾਂਜੀ। ਤੇ ਭਾਈ ਸਾਹਿਬ ਗੁਰਜੰਟ ਸਿੰਘ ਜੀ, ਤੇ ਇਹਨਾਂ ਇੱਕ ਤੇ ਆਪਣੇ ਲਾਈਵ 'ਚ ਇੱਕ ਗੱਲ ਹੋਰ ਕਹੀ ਸੀਗੀ, ਕਹਿੰਦਾ ਗੁਰੂ ਘਰ ਦੇ ਵਿੱਚ ਇੱਕ ਜਗ੍ਹਾ ਜੁੱਤੀਆਂ ਪਵਾ ਕੇ ਟੇਬਲਾਂ 'ਤੇ ਰੋਟੀ ਖਿਲਾਈ ਜਾਂਦੀ, ਤੇ ਤੁਸੀਂ ਉਹਦੇ ਬਾਰੇ ਕਹਿੰਦਾ ਬੋਲਦੇ ਨਹੀਂ।
ਕੌੜੀ ਦੇ ਬੰਦੇ ਪਿੱਛੇ ਅਸੀਂ ਇੱਥੇ ਮੁੰਡਿਆਂ ਨੂੰ ਜੇਲ੍ਹਾਂ 'ਚ ਕਰਾ ਦਈਏ, ਕੋਈ ਬੰਦੇ ਵਾਲੀ ਗੱਲ ਨਹੀਂ।
ਮੈਂ ਇਹਨੂੰ ਕਹਿ।
ਹਾਂਜੀ ਹਾਂਜੀ। ਤੇ ਇੱਥੇ ਜੀ ਇੱਕ ਹੋਰ ਗੱਲ ਤੁਹਾਨੂੰ ਦੱਸ ਦੇਣ ਲੱਗਾ, ਜਦ ਮੈਂ ਲਾਈਵ ਹੋਇਆ ਸੀ ਮੈਨੂੰ ਕੋਈ ਇੱਥੇ ਕਮੈਂਟ ਆ ਰਿਹਾ ਸੀ ਥੱਲੇ ਸਾਡੇ ਨਾ ਉੱਥੇ ਬੂਫਰ ਪਏ ਸੀ ਮਗਰ,
ਹਾਂਜੀ
ਕਹਿੰਦੇ ਜੀ ਇਹ ਵੂਫਰ ਕਾਹਦੇ ਲਈ ਰੱਖੇ ਨੇ ਇਹਨਾਂ ਨੇ, ਕੀਰਤਨ ਸੁਣਨ ਲਈ ਤਾਂ ਰੱਖੇ ਨੇ, ਇਹ 'ਚ ਗੀਤ ਸੁਣਦੇ ਹੋਣਗੇ।
ਹਾਂਜੀ।
ਤੇ ਇਹ ਗੱਲ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਅਸੀਂ ਸੁਣਦੇ ਹਾਂ ਕਵੀਸ਼ਰੀ।
ਹਾਂਜੀ, ਕਮਿਸ਼ਰੀ।
ਉਹ ਵੀ ਰੀਮਿਕਸ, ਕੈਮ ਲੋਹਗੜ੍ਹ ਦਾ ਜਿਵੇਂ ਵੀਰ ਸਾਡਾ।
ਹਾਂਜੀ।
ਕੈਮ ਲੋਹਗੜ੍ਹ, ਉਹ ਬੰਦਾ ਬੜੀ, ਤੇ ਉਹਨੇ ਰੀਮਿਕਸ ਕੀਤੇ ਨੇ ਕਵੀਸ਼ਰੀਆਂ। ਅਸੀਂ ਕਵੀਸ਼ਰੀ ਦੇ ਫੈਨ ਆ, ਅਸੀਂ ਸੁਣਦੇ ਹਾਂ ਕਵੀਸ਼ਰੀ, ਵੂਫਰਾਂ ਤੇ ਲਾ ਕੇ ਸੁਣਦੇ ਹਾਂ।
ਹਾਂ, ਠੀਕ ਜੀ।
ਹਾਂਜੀ, ਅਸੀਂ ਕੋਈ ਲੱਚਰ ਗੀਤ ਨਹੀਂ ਸੁਣਦੇ ਉੱਥੇ ਪਟੋਲਿਆਂ ਪਟੂਲਿਆਂ ਵਾਲੇ। ਬਾਕੀ ਹਾਂ, ਜੇ ਇਹਨਾਂ ਨੂੰ ਭਾਈ, ਜਿਵੇਂ ਤੁਸੀਂ ਭਾਈ ਸਾਹਿਬ ਕਿਹਾ ਵੀ ਇਹਨਾਂ ਨੂੰ ਪਟੋਲੇ ਪਟਾਲੇ ਕਹਿ ਦਿਆ ਕਰੋ, ਕੰਜਰੀਆਂ ਸ਼ਬਦ ਨੂੰ ਚੁਭਦਾ ਆ, ਤੇ ਉਹ ਚੀਜ਼ ਤੇ ਇਹਦੀ ਤੇ ਗੌਰ ਕੀਤੀ ਜਾਊਗੀ ਜ਼ਰੂਰ।
ਉਹੀ ਭਾਜੀ, ਉਹ ਵੀ ਤੁਸੀਂ ਆਪਣਾ ਲਾਈਵ ਹੋਗਾ ਦੱਸ ਦਿਓ ਸਾਰਿਆਂ ਨੂੰ ਬਈ ਤੁਸੀਂ ਕਿਹਨਾਂ ਕਿਹਨਾਂ ਨੂੰ ਕੰਜਰੀਆਂ ਸ਼ਬਦ ਯੂਜ਼ ਕਰਦੇ ਜਾਂ ਪੁਰਜੇ ਪਟੋਲੇ ਕੁਛ ਵੀ ਹੈ। ਤੇ ਠੀਕ ਹੈ ਜੀ, ਤੇ ਬਹੁਤ ਧੰਨਵਾਦ ਹੈ ਜੀ ਤੁਹਾਡਾ ਕਾਲ ਕਰਨ ਲਈ।
ਜਿਹੜੇ, ਹਾਂਜੀ, ਧੰਨਵਾਦ ਜੀ, ਧੰਨਵਾਦ, ਕੋਈ ਗੱਲ ਨਹੀਂ, ਬਹੁਤ ਬਹੁਤ ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਹੁਣ ਤੁਸੀਂ ਸਾਰੇ ਮੇਰੇ ਵੀਰਾਂ ਨਾਲ ਗੁਰਜੰਟ ਸਿੰਘ ਦਾ ਖੁਦ ਹੀ ਵਿਚਾਰ ਸੁਣ ਲਏ, ਠੀਕ ਹੈ ਜੀ। ਜੇ ਇਹ ਵੀ ਇਸ ਟਾਈਮ ਮੇਰਾ ਵੀਰ ਸੁਣਦਾ ਹੋਇਆ ਲਾਈਵ, ਤਾਂ ਇਹ ਵੀ ਗਰੇਵਾਲ ਸਾਹਿਬ ਵੀ ਫੋਨ ਕਰ ਸਕਦੇ, ਕੋਈ ਦਿੱਕਤ ਨਹੀਂ ਹੈ, ਕਿਉਂਕਿ ਇਹ ਮੇਰਾ ਨੰਬਰ ਹੈ ਜਿਹੜਾ ਆਪਣਾ ਨੈੱਟ ਦਾ ਨੰਬਰ ਹੈ, ਤੇ ਹੋਰ ਹੈ ਇਹਦਾ 10-15 ਮਿੰਟ ਤੱਕ ਇਹ ਨੰਬਰ ਆਪਣਾ ਖਤਮ ਹੋ ਜਾਣਾ, ਠੀਕ ਹੈ ਜੀ। ਜੇ ਕਿਸੇ ਨਾਲ ਗੱਲ ਕਰਨੀ ਹੋਵੇ, ਮੇਰਾ WhatsApp number ਹੈ ਜੀ, ਮੈਂ ਬੋਲ ਦਿੰਦਾ, 0033 65022 1806, ਠੀਕ ਹੈ ਜੀ, ਉਹ ਤੋਂ ਗੱਲ ਕਰ ਸਕਦੇ। ਤੇ ਜਿਹੜੇ ਮੇਰੇ ਵੀਰ ਗਾਲਾਂ ਕੱਢਦੇ, ਉਹਨਾਂ ਲਈ ਵੀ ਬਹੁਤ ਬਹੁਤ ਧੰਨਵਾਦ ਹੈ। ਹੈਲੋ, ਹੈਲੋ, ਹਾਂਜੀ ਭਾਜੀ, ਠੀਕ, ਕੌਣ ਜੀ? ਹਾਂਜੀ ਹਾਂਜੀ, ਕੌਣ ਜੀ? ਸਾਈਪਰਸ ਤੋਂ? ਹਾਂਜੀ, ਦੱਸੋ ਭਾਜੀ। ਹਾਂਜੀ, ਲਾਈਵ ਚੱਲ ਰਿਹਾ ਇਸ ਟਾਈਮ ਵੀ। ਹਾਂਜੀ ਹਾਂਜੀ, ਦੱਸੋ ਭਾਜੀ ਤੁਸੀਂ।
ਤੇ ਵੀਰੇ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਗੁਰਜੰਟ ਸਿੰਘ ਕਹਿੰਦਾ ਵੀ ਵਾਲ ਕੱਟਣ ਨਾਲ ਬੰਦਾ ਸਿੱਖ ਨਹੀਂ ਹੁੰਦਾ। ਤੁਸੀਂ ਗੁਰਜੰਟ ਸਿੰਘ ਨੂੰ ਫੋਲੋ ਕਰਦੇ, ਤੁਸੀਂ ਦਾੜ੍ਹੀ ਕਿਉਂ ਕਟਾਈ ਹੈ?
ਨਹੀਂ ਭਾਜੀ, ਮੈਂ ਖੁਦ ਕਹਿੰਦਾ, ਗੁਰਜੰਟ ਸਿੰਘ ਵੀਰ ਨਾਲ ਮੇਰੀ ਖੁਦ ਗੱਲ ਹੋਈ ਸੀਗੀ ਇਸੇ ਮਸਲੇ 'ਪਰ। ਮੈਂ ਕਿਹਾ ਇੱਕ ਸਿੱਖ ਜ਼ਰੂਰੀ ਨਹੀਂ ਹੈ ਕਿ ਵਾਲ ਕੱਟਿਆਂ ਵਾਲਾ ਹੋਣਾ ਚਾਹੀਦਾ, ਠੀਕ ਹੈ ਜੀ, ਮਨ ਸਾਫ਼ ਹੋਣਾ ਚਾਹੀਦਾ, ਠੀਕ ਹੈ ਨਾ ਜੀ।
ਇਹ ਗੱਲ ਤੇ ਨਾ ਮੈਂ ਕਮੈਂਟ ਕੀਤਾ ਸੀ ਕਿ ਮੈਂ ਕਿਹਾ ਵੀਰੇ ਮੈਂ ਵੀ ਸਿੱਖ ਹਾਂ, ਪਰ ਮੈਂ ਵਾਲ ਕੱਟੇ ਆ, ਦਾੜ੍ਹੀ ਕੱਟੀ। ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਉਹਨੇ ਮੈਨੂੰ ਗੁਰਬਾਣੀ ਦੀਆਂ ਤੁਕਾਂ ਦੱਸੀਆਂ, ਕਹਿੰਦਾ ਵੀ ਸਿੱਖ ਵਾਲ ਕਟਾਉਣ ਨਾਲ ਕਹਿੰਦਾ ਉਹਨਾਂ ਨੂੰ ਸੀਸ ਕੱਟ।
ਠੀਕ। ਤੇ ਭਾਜੀ ਕੋਈ ਗੱਲ ਨਹੀਂ, ਤੁਸੀਂ ਆ ਇੱਕ ਦਿਨ ਰੁਕੋ ਤੇ ਗੁਰਜੰਟ ਸਿੰਘ ਵੀਰ ਇਸ ਗੱਲ 'ਤੇ ਵੀ ਜ਼ਰੂਰ ਤੁਹਾਨੂੰ ਲਾਈਵ ਹੋ ਕੇ ਦੱਸੂਗਾ ਸਾਰਿਆਂ ਨੂੰ, ਠੀਕ ਹੈ ਨਾ, ਕਿਉਂਕਿ ਅਸੀਂ ਖੁਦ ਮੋਨੇ ਆ, ਪਰ ਅਸੀਂ ਗੁਰੂ ਦੇ ਵਿਚਾਰਾਂ ਨੂੰ ਫੋਲੋ ਕਰੀਦਾ, ਜੋ ਸਾਡੇ ਗੁਰੂ ਦੱਸ ਗਏ, ਗੁਰੂ ਸਿਧਾਂਤਾਂ 'ਤੇ ਹੀ ਚੱਲੀਦਾ।
ਮੈਂ ਵੀ ਉਹਨੂੰ ਇਹੀ ਗੱਲ ਕਹੀ ਸੀਗਾ, ਮੈਂ ਉਹ ਜੇ ਤੁਸੀਂ ਜਿਹੜਾ ਗੁਰੂ ਦੀ ਗੱਲ ਨਹੀਂ ਮੰਨ ਸਕਦੇ, ਤੁਸੀਂ ਸਿੱਖ ਕਾਹਦੇ? ਇਹ ਉਹਦੀ ਮੈਂ ਤੁਹਾਨੂੰ ਵੀਡੀਓ ਵੀ ਸੈਂਡ ਕਰ ਦੂੰਗਾ ਜੇ ਤੁਸੀਂ ਕਹੋਗੇ ਤਾਂ।
ਠੀਕ ਭਾਜੀ, ਕੋਈ ਨਹੀਂ, ਵੀਡੀਓ ਭੇਜ ਦਿਓ ਤੇ ਗੁਰਜੰਟ ਸਿੰਘ ਬਾਈ ਨੂੰ ਮੈਂ ਖੁਦ ਅਪੀਲ ਕਰੂੰਗਾ ਇਸ ਮਸਲੇ 'ਤੇ ਵੀ, ਤੁਹਾਨੂੰ ਸਾਰੇ ਵੀਰਾਂ ਨੂੰ ਲਾਈਵ ਹੋ ਕੇ ਖੁਦ ਦੱਸੂਗਾ ਉਹ ਬਈ ਕੀ ਆ ਗੱਲ ਸੀ।
ਜਿਹੜੀ ਕੀ ਬੈਠੇ ਉਹਨਾਂ ਨੇ ਕੀ ਕਰਤਾ ਦੱਸੋ?
ਨਹੀਂ ਨਹੀਂ, ਚਲੋ ਭਾਜੀ, ਆਪਾਂ ਪੋਲੀਟੀਸ਼ੀਅਨਾਂ ਨੂੰ ਕਿਸੇ ਨੂੰ ਨਹੀਂ, ਉਹ ਕਿਸੇ ਨਾਲ ਕੁਛ ਨਹੀਂ ਕਰਨਾ ਹੈਗਾ ਹੀ ਨਹੀਂ।
ਹਾਂਜੀ, ਉਹ ਸਰਸੇ ਵਾਲਾ ਦਾੜ੍ਹੀ ਰੱਖੀ, ਵਾਲ ਰੱਖੇ, ਉਹਨੇ ਕੀ ਕਰਤਾ? ਇਹ ਸਿੱਖੀ ਜਿਹੜੀ ਦਿਲ 'ਚ ਹੁੰਦੀ ਹੈ।
ਭਾਜੀ, ਉਹਨੂੰ ਵੀ ਇਹ ਜਿਹੜੇ ਸਿੰਗਰ ਆ, ਉਹਨਾਂ ਨੂੰ ਦੇਖ ਕੇ ਉਹ ਵੀ ਕੈਸਟਾਂ ਕੱਢਣ ਦੀ ਸੋਚ ਰਿਹਾ, ਇੱਕ ਦੋ ਤਾਂ ਉਹਨਾਂ ਕੱਢਤੀਆਂ ਹਿੱਟ ਕੈਸਟਾਂ।
ਕੈਸਟਾਂ ਕੀ,
ਫਿਲਮਾਂ ਸਰਸੇ
ਬਾਬਾ ਤੇ ਮੈਂ ਵੈਕਸ ਕਰਾਤੀ ਹੈ ਤੇ ਉਹਨੇ ਵਾਲ ਵੂਲ ਪੂਰੇ ਸਿਰ ਤੇ ਜੂੜਾ ਲਾ ਕੇ ਤੇ ਸਿਰ ਬੰਨ੍ਹਣ ਲਾ ਤੇ ਪਟਕੇ ਦਾ।
ਭਾਈ ਸਾਹਿਬ, ਉਹਨਾਂ ਬਿਲਕੁਲ ਸਰਦਾਰਾਂ ਨੂੰ ਐ ਲਾਤਾ ਕਿ ਕੋਈ ਸਰਦਾਰਾਂ ਦਾ ਬਾਲ ਦਾੜ੍ਹੇ ਰੱਖ ਕੇ, ਬਾਲ ਰੱਖ ਕੇ ਫਿਲਮਾਂ ਕੱਢੀ ਜਾਂਦਾ। ਸਾਡੇ ਵੀਰ ਭੈਣਾਂ ਉਹ ਪਟਕੇ ਬੰਨ੍ਹ ਕੇ ਜਾ ਰਹੇ ਫਿਲਮਾਂ ਦੇਖਣ। ਤੇ ਉਹਨਾਂ ਨੂੰ ਵੀ ਮੈਂ ਕਹਿ ਦੇਣਾ ਚਾਹੁੰਦਾ, ਜੇ ਬਾਬਾ ਅਗਲੇ ਕਿਸੇ ਫਿਲਮ 'ਚ ਅੰਡਰਵੇਅਰ ਪਾ ਕੇ ਆ ਗਿਆ ਤਾਂ ਸਾਰੇ ਅੰਡਰਵੇਅਰਾਂ ਪਾ ਕੇ ਜਾਓਗੇ ਫਿਲਮਾਂ ਦੇਖਣ?
ਉਹ ਗੁਰੂਆਂ, ਜੇ ਗੁਰੂ ਨੇ ਕਦੇ ਕਿਹਾ ਸੀ ਪੱਗ ਬੰਨ੍ਹਣੀ ਹੈ ਤਾਂ ਉਹਨਾਂ ਨੇ ਪੱਗ ਨਹੀਂ ਸੀ ਬੰਨ੍ਹੀ। ਜੇ ਬਾਬੇ ਨੇ ਕਦੀ ਪਟਕਾ ਬੰਨ੍ਹ ਲਿਆ ਤਾਂ ਲੋਕਾਂ ਨੇ ਮਗਰ ਪਟਕੇ ਬੰਨ੍ਹ ਲਏ।
ਹਾਂਜੀ, ਹਾਂਜੀ। ਭਾਜੀ, ਮੈਨੂੰ ਲੱਗਦਾ ਇੱਕ ਮੇਰਾ ਪ੍ਰਾਈਵੇਟ ਨੰਬਰ ਤੇ ਕਾਲ ਆ ਰਹੀ, ਲੱਗਦਾ ਮੈਨੂੰ ਗਰੇਵਾਲ ਹੋਣਾਂ ਦੀ ਆ ਰਹੀ, ਜੇ ਮੈਂ ਕੱਟ ਦਵਾਂ ਜੀ?
ਓਕੇ ਵੀਰੇ। ਓਕੇ।
ਕੱਟ ਹੋ ਗਈ ਵੀ ਯਾਰ। ਤੇ ਹਾਂਜੀ, ਮੈਂ ਸਾਰੇ ਵੀਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ, ਜਿੱਦਾਂ ਆਪਣੇ ਵੀਰ ਕਈ ਗੁਰਜੰਟ ਸਿੰਘ ਦੇ ਗੁੱਸਾ ਮੰਨੀ ਬੈਠੇ ਜੀ, ਕਿ ਗੁਰਜੰਟ ਸਿੰਘ ਕਹਿੰਦਾ ਜਿਹਦੇ ਸਿਰ 'ਤੇ ਬਾਲ ਨਹੀਂ ਹੈ ਉਹ ਸਰਦਾਰ ਨਹੀਂ ਹੈ।